ਦੋਸਤੋ, Arjan Dhillon ਦੀ ਇੱਕ ਹੋਰ ਨਵੀਂ ਐਲਬਮ A for Arjan release ਹੋ ਚੁੱਕੀ ਹੈ।
ਖੁੱਲ੍ਹੀ ਹਵਾ ਵਿੱਚ ਕੁੜੀਆਂ ਨੂੰ ਕਿਉਂ ਲੈਣ ਨਹੀਂ ਦਿੰਦੇ ਸਾਹ।
ਇਸ ਐਲਬਮ ਦਾ ਹਰ ਇੱਕ ਗੀਤ ਇਸ਼ਕ, ਜਵਾਨੀ ਅਤੇ ਦਰਦਾਂ ਦਾ ਹਾਣੀ ਹੈ। ਪਰ ਦੋਸਤੋ, ਅਰਜਨ ਕੋਈ ਐਲਬਮ ਕਰੇ ਅਤੇ ਉਸ ਵਿੱਚ ਇਤਿਹਾਸ ਦੇ ਕਿਸੇ ਟੌਪਿਕ ਨੂੰ ਨਾ ਛੇੜੇ, ਇਹ ਕਿਵੇਂ ਹੋ ਸਕਦਾ? ਆਪਣੀਆਂ ਪਿਛਲੀ ਐਲਬਮਜ਼ ਜਿਵੇਂ ਕਿ ਆਵਾਰਾ ਵਿੱਚ ਅਰਜਨ ਨੇ ਦਾਨਾਬਾਦ, ਜਲਵਾ ਵਿੱਚ ਮਹਾਰਾਣੀ ਜਿੰਦਾ ਅਤੇ ਹੁਣ A for Arjan ਵਿੱਚ ਹੀਰ ਦੇ ਦਰਦ ਨੂੰ ਬਿਆਨ ਕੀਤਾ ਹੈ। ਇਸ ਗੀਤ ਦੇ ਬੋਲ ਆਖੇ ਲੱਗ ਕੇ ਦਿਲ ਦੇ ਸਿਰ ਝੁਕਾ ਗਈ ਜੀਆਂ ਦਾ, ਕਾਹਤੋਂ ਲੋਕੀ ਹੀਰ ਨਾਮ ਰੱਖਦੇ ਨੀ ਧੀਆਂ ਦਾ, ਕਈਆਂ ਨੂੰ ਅੰਦਰੋਂ ਤੱਕ ਹਿਲਾ ਕੇ ਰੱਖ ਦਿੰਦੇ ਹਨ। ਦਾ ਜ਼ਿਕਰ ਹਰਮਨਜੀਤ ਵੱਲੋਂ ਪੰਜਾਬ ਦੀ ਬੜੀ ਹੀ ਮਸ਼ਹੂਰ ਕਿਤਾਬ ਰਾਣੀ ਤੱਤ ਵਿੱਚ ਇੰਜ ਕੀਤਾ ਗਿਆ: ਕਬਰਾਂ ਉੱਤੇ ਮੇਲੇ ਲੱਗਦੇ ਆਵੇ ਘੱਤ ਬਘੀਰਾਂ, ਹੀਰਾਂ ਮਾਰਨ ਵਾਲੀ ਦੁਨੀਆ ਨੱਚ ਨੱਚ ਗਾਵੇ ਹੀਰਾਂ। ਦੋਸਤੋ, ਅੱਜ ਦੀ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਹੀਰ ਤੇ ਰਾਂਝੇ ਦੀ ਕਹਾਣੀ ਨੂੰ ਵਾਰਿਸ ਸ਼ਾਹ ਦੇ ਕਿੱਸੇ ਦੇ ਰਾਹੀਂ ਪੇਸ਼ ਕਰਾਂਗੇ। ਹਾਲਾਂਕਿ ਹੀਰ ਨੂੰ ਸਮੇਂ-ਸਮੇਂ ਤੇ ਅਲੱਗ-ਅਲੱਗ ਲੇਖਕਾਂ ਵੱਲੋਂ ਲਿਖਿਆ ਗਿਆ, ਜਿਵੇਂ ਕਿ ਦਮੋਦਰ ਗੁਲਾਟੀ ਦਾ ਕਹਿਣਾ ਹੈ ਕਿ ਉਹਨਾਂ ਨੇ ਹੀਰ ਤੇ ਰਾਂਝੇ ਦੀ ਕਹਾਣੀ ਨੂੰ ਅੱਖੀਂ ਦੇਖਿਆ ਹੈ ਤੇ ਫੇਰ ਲਿਖਿਆ ਹੈ। ਇਸ ਤੋਂ ਇਲਾਵਾ 16ਵੀਂ ਸਦੀ ਦੇ ਪੋਇਟ ਸ਼ਾਹ ਹੁਸੈਨ ਵੱਲੋਂ ਵੀ ਹੀਰ ਲਿਖੀ ਗਈ। ਪਰ ਦੋਸਤੋ, ਅਸਲ ਵਿੱਚ ਹੀਰ ਨੂੰ ਅਮਰ ਬਣਾਉਣ ਵਾਲਾ ਪੰਜਾਬ ਦਾ ਸ਼ੇਕਸਪੀਅਰ ਵਾਰਿਸ ਸ਼ਾਹ ਹੀ ਹੈ। ਲਗਭਗ ਹਰ ਥਾਂ ਤੇ ਵਾਰਿਸ ਸ਼ਾਹ ਦੀ ਹੀਰ ਨੂੰ ਪ੍ਰਵਾਨਗੀ ਮਿਲੀ ਹੈ। ਸੋ ਅੱਜ ਅਸੀਂ ਇਸੇ ਹੀ ਕਿੱਸੇ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਝੰਗ ਨਾਮ ਦਾ ਇੱਕ ਇਲਾਕਾ ਸੀ, ਜਿਸ ਦਾ ਕਿ ਸਿਆਲ ਇੱਕ ਕਬੀਲਾ ਹੋਇਆ ਕਰਦਾ ਸੀ। ਦੱਸ ਦਈਏ ਕਿ ਅੱਜ ਦੇ ਸਮੇਂ ਇਹ ਇਲਾਕਾ ਪਾਕਿਸਤਾਨ ਵਿੱਚ ਹੈ। ਸਿਆਲ ਕਬੀਲੇ ਦਾ ਸਰਦਾਰ ਸੀ ਚੂਚਕ ਚੌਧਰੀ। ਚੂਚਕ ਚੌਧਰੀ ਦੀ ਪਤਨੀ ਮਲਕੀ ਦੀ ਕੁੱਖੋਂ ਹੀਰ ਨੇ ਜਨਮ ਲਿਆ। ਹੀਰ ਬਚਪਨ ਤੋਂ ਹੀ ਸੋਹਣੀ ਸੁਨੱਖੀ ਹੋਣ ਕਰਕੇ ਉਸ ਦੇ ਹੁਸਨ ਦੀ ਚਰਚਾ ਆਲੇ ਦੁਆਲੇ ਦੇ ਪਿੰਡਾਂ ਵਿੱਚ ਹੋਣ ਲੱਗੀ। ਚੌਧਰੀ ਦੀ ਧੀ ਹੋਣ ਕਰਕੇ ਸਾਰੇ ਗੱਭਰੂ ਜਵਾਨ ਡਰ ਦੇ ਮਾਰੇ ਉਸ ਵੱਲ ਅੱਖ ਚੁੱਕ ਕੇ ਦੇਖਣ ਦੀ ਹਿੰਮਤ ਵੀ ਨਹੀਂ ਸੀ ਕਰਦੇ। ਹੀਰ ਆਪਣੀਆਂ ਸਹੇਲੀਆਂ ਦੇ ਨਾਲ ਖੂਬ ਮੌਜ ਮਸਤੀਆਂ ਕਰਦੀ। ਇਲਾਕੇ ਵਿੱਚ ਝਨਾਅ ਦਰਿਆ ਦੇ ਪੱਤਣ ਤੇ ਬਹੁਤ ਸਾਰੀਆਂ ਬੇੜੀਆਂ ਸਨ, ਪਰ ਹੀਰ ਦੀ ਬੇੜੀ ਦੇਖਣ ਵਿੱਚ ਸਭ ਤੋਂ ਸੋਹਣੀ ਸੀ। ਉਸ ਬੇੜੀ ਦੀ ਰਾਖੀ ਲੁੱਡਣ ਨਾਮ ਦਾ ਮਲਾਹ ਕਰਦਾ ਸੀ। ਇਸ ਬੇੜੀ ਵਿੱਚ ਬੈਠ ਹੀਰ ਆਪਣੀ ਸਹੇਲੀਆਂ ਨਾਲ ਕਾਫੀ ਸੈਰ ਕਰਦੀ ਤੇ ਆਨੰਦ ਮਾਣਦੀ। ਦੋਸਤੋ, ਇਹ ਸੀ ਹੀਰ ਦੀ ਬਚਪਨ ਤੋਂ ਜਵਾਨੀ ਤੱਕ ਦੀ ਕਹਾਣੀ। ਉਧਰ ਦੂਜੇ ਪਾਸੇ ਜੇ ਗੱਲ ਕਰੀਏ ਰਾਂਝੇ ਦੀ, ਤਾਂ ਰਾਂਝਾ ਹੀਰ ਦੇ ਪਿੰਡ ਤੋਂ 80 ਮੀਲ ਦੂਰ ਤਖਤ ਹਜ਼ਾਰੇ ਦਾ ਰਹਿਣ ਵਾਲਾ ਸੀ। ਰਾਂਝਾ ਕਬੀਲੇ ਦੇ ਸਰਦਾਰ ਮੌਜੂ ਚੌਧਰੀ ਦੇ ਅੱਠਾਂ ਪੁੱਤਰਾਂ ਵਿੱਚੋਂ ਸਭ ਤੋਂ ਛੋਟਾ ਸੀ। ਦੋਸਤੋ, ਰਾਂਝੇ ਦਾ ਅਸਲ ਨਾਮ ਸੀ ਧੀਦੋ, ਪਰ ਉਹ ਰਾਂਝਾ ਕਬੀਲੇ ਨਾਲ ਸੰਬੰਧ ਰੱਖਣ ਕਰਕੇ ਸਾਰੇ ਉਸ ਨੂੰ ਰਾਂਝਾ ਹੀ ਆਖਦੇ ਸੀ। ਇੱਥੇ ਦੱਸ ਦਈਏ ਕਿ ਜਿਵੇਂ ਹੀਰ ਸਿਆਲ ਕਬੀਲੇ ਦੇ ਚੌਧਰੀ ਚੂਚਕ ਦੀ ਧੀ ਸੀ, ਉਵੇਂ ਹੀ ਰਾਂਝਾ ਰਾਂਝਾ ਕਬੀਲੇ ਦੇ ਚੌਧਰੀ ਮੌਜੂ ਦਾ ਪੁੱਤਰ ਸੀ। ਪਰ ਰੁਤਬੇ ਵਿੱਚ ਹੀਰ ਦਾ ਪਿਤਾ ਚੂਚਕ ਰਾਂਝੇ ਦੇ ਪਿਓ ਮੌਜੂ ਨਾਲੋਂ ਕਿਤੇ ਵੱਡਾ ਸੀ। ਮੌਜੂ ਚੌਧਰੀ ਦੇ ਅੱਠਾਂ ਪੁੱਤਰਾਂ ਵਿੱਚੋਂ ਸੱਤ ਦੇ ਵਿਆਹ ਹੋ ਚੁੱਕੇ ਸਨ ਅਤੇ ਸਭ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀ। ਪਰ ਉੱਧਰ ਰਾਂਝਾ ਆਪਣੇ ਪਟੇ ਵਧਾ, ਅੱਖਾਂ 'ਚ ਸੁਰਮਾ, ਕੰਨਾਂ 'ਚ ਕਾਂਟੇ ਤੇ ਹੱਥ ਵਿੱਚ ਵੰਝਲੀ ਫੜ ਬੇਫਿਕਰਾ ਹੋ ਇੱਧਰ-ਉੱਧਰ ਘੁੰਮਦਾ ਰਹਿੰਦਾ ਸੀ। ਰਾਂਝਾ ਦੇਖਣ ਵਿੱਚ ਸੋਹਣਾ ਗੱਭਰੂ ਜਵਾਨ ਹੋਣ ਕਰਕੇ ਇਲਾਕੇ ਦੀਆਂ ਇਸਤਰੀਆਂ ਉਸ ਉੱਪਰ ਮੋਹਿਤ ਹੋ ਜਾਂਦੀਆਂ ਨੇ। ਸਮਾਂ ਬਦਲਦਾ ਹੈ ਤੇ ਦੋਸਤੋ, ਇੱਕ ਦਿਨ ਮੌਜੂ ਚੌਧਰੀ ਦੀ ਮੌਤ ਹੋ ਜਾਂਦੀ ਹੈ। ਮੌਜੂ ਚੌਧਰੀ ਦੀ ਮੌਤ ਤੋਂ ਬਾਅਦ ਸਾਰੇ ਪੁੱਤਰ ਜ਼ਮੀਨ ਜਾਇਦਾਦ ਆਪਸ ਵਿੱਚ ਵੰਡ ਲੈਂਦੇ ਨੇ। ਰਾਂਝੇ ਦੇ ਬਾਕੀ ਭਰਾ ਪਟਵਾਰੀ ਨੂੰ ਪੈਸੇ ਦੇ ਚੰਗੀ ਚੰਗੀ ਵਾਹੀਯੋਗ ਜ਼ਮੀਨ ਆਪ ਰੱਖ ਲੈਂਦੇ ਨੇ ਅਤੇ ਰਾਂਝੇ ਨੂੰ ਬੰਜਰ ਜ਼ਮੀਨ ਦਾ ਹਿੱਸਾ ਦੇ ਦਿੰਦੇ ਨੇ। ਰਾਂਝੇ ਨੂੰ ਵੰਝਲੀ ਵਜਾਉਣ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਆਉਂਦਾ ਅਤੇ ਉੱਧਰ ਦੂਜੇ ਪਾਸੇ ਉਸ ਦੀਆਂ ਭਰਜਾਈਆਂ ਗੱਲ-ਗੱਲ ਤੇ ਉਸ ਨੂੰ ਮਿਹਣੇ ਮਾਰਦੀਆਂ ਰਹਿੰਦੀਆਂ। ਇੱਕ ਦਿਨ ਕਿਸੇ ਗੱਲੋਂ ਰਾਂਝੇ ਨੂੰ ਉਸ ਦੀ ਭਰਜਾਈ ਮਿਹਣਾ ਮਾਰਦੀ ਹੈ ਕਿ ਜੇ ਤੈਨੂੰ ਤੇਰੇ ਰੂਪ ਤੇ ਇੰਨਾ ਹੀ ਮਾਣ ਹੈ ਤਾਂ ਜਾ ਸਿਆਲਾਂ ਦੀ ਹੀਰ ਵਿਆਹ ਕੇ ਲਿਆ। ਇਹ ਗੱਲ ਰਾਂਝੇ ਦੇ ਕਾਫੀ ਡੂੰਘੀ ਸੱਟ ਮਾਰਦੀ ਹੈ। ਗੁੱਸੇ ਵਿੱਚ ਰਾਂਝਾ ਘਰ-ਬਾਰ ਛੱਡ ਕੇ ਤਖਤ ਹਜ਼ਾਰੇ ਚੋਂ ਬਾਹਰ ਨਿਕਲ ਜਾਂਦਾ ਹੈ। ਤਖਤ ਹਜ਼ਾਰੇ ਨੂੰ ਛੱਡ ਰਾਂਝਾ ਰਾਤ ਦੇ ਸਮੇਂ ਇੱਕ ਮਸਜਿਦ ਵਿੱਚ ਚਲੇ ਜਾਂਦਾ ਹੈ। ਅੱਧੀ ਰਾਤ ਨੂੰ ਰਾਂਝਾ ਆਪਣੀ ਵੰਝਲੀ ਕੱਢ ਮਸਜਿਦ ਵਿੱਚ ਵਜਾਉਣ ਲੱਗਦਾ ਹੈ। ਪਿੰਡ ਦੇ ਇਸਤਰੀਆਂ ਤੇ ਮਰਦ ਰਾਂਝੇ ਦੀ ਸੁਰੀਲੀ ਵੰਝਲੀ ਸੁਣ ਇਕੱਠੇ ਹੋ ਜਾਂਦੇ ਹਨ। ਇੱਥੇ ਹੀ ਦੋਸਤੋ, ਰਾਂਝੇ ਅਤੇ ਮਸਜਿਦ ਦੇ ਮੌਲਵੀ ਵਿੱਚ ਤਕਰਾਰ ਹੋ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਰਾਂਝਾ ਮਸਜਿਦ ਚੋਂ ਨਿਕਲ ਝਨਾਅ ਦੇ ਪੱਤਣ ਵੱਲ ਤੁਰ ਪੈਂਦਾ ਹੈ। ਝਨਾਅ ਦੇ ਪੱਤਣ ਤੇ ਰਾਂਝਾ ਲੁੱਡਣ, ਜੋ ਕਿ ਹੀਰ ਦੀ ਸ਼ਿੰਗਾਰੀ ਬੇੜੀ ਦੀ ਰਾਖੀ ਕਰਦਾ ਹੈ, ਉਸ ਨੂੰ ਦਰਿਆ ਦੇ ਦੂਜੇ ਪਾਸੇ ਲਿਜਾਣ ਦੀ ਬੇਨਤੀ ਕਰਦਾ ਹੈ। ਲੁੱਡਣ ਨਾਂਹ ਨੁੱਕਰ ਕਰਦਾ ਹੋਇਆ ਗੁੱਸੇ ਵਿੱਚ ਰਾਂਝੇ ਨੂੰ ਧੱਕਾ ਦੇ ਦਿੰਦਾ। ਤਦ ਹੀ ਲੁੱਡਣ ਦੀਆਂ ਤੀਵੀਆਂ ਰਾਂਝੇ ਤੇ ਮੋਹਿਤ ਹੋ ਜਾਂਦੀਆਂ ਹਨ ਅਤੇ ਲੁੱਡਣ ਵੱਲ ਗੁੱਸੇ ਨਾਲ ਤੱਕਦੀਆਂ ਹਨ। ਲੁੱਡਣ ਤੀਵੀਆਂ ਦਾ ਗੁੱਸਾ ਦੇਖ ਰਾਂਝੇ ਨੂੰ ਬੇੜੀ 'ਚ ਬਿਠਾ ਲੈਂਦਾ ਹੈ। ਉੱਧਰ ਝਨਾਅ ਦੇ ਪਰਲੇ ਪਾਸੇ ਹੀਰ ਨੂੰ ਕੋਈ ਖਬਰ ਦਿੰਦਾ ਹੈ ਕਿ ਤੇਰੀ ਸ਼ਿੰਗਾਰੀ ਬੇੜੀ ਵਿੱਚ ਲੁੱਡਣ ਨੇ ਕਿਸੇ ਪਰਾਏ ਮਰਦ ਨੂੰ ਬਿਠਾ ਲਿਆ ਹੈ। ਹੀਰ ਗੁੱਸੇ ਵਿੱਚ ਆ ਬੇੜੀ ਵੱਲ ਜਾਂਦੀ ਹੈ। ਰਾਂਝਾ ਬੇੜੀ ਵਿੱਚ ਆਪਣੀਆਂ ਬਾਹਾਂ ਨਾਲ ਮੂੰਹ ਢਕੀ ਪਿਆ ਹੁੰਦਾ ਅਤੇ ਹੀਰ ਗੁੱਸੇ ਵਿੱਚ ਆ ਉਸਦੇ ਇੱਕ ਪਤਲੀ ਜਿਹੀ ਸੋਟੀ ਮਾਰਦੀ ਹੈ। ਜਦੋਂ ਰਾਂਝਾ ਸੋਟੀ ਵੱਜੀ ਤੇ ਆਪਣੇ ਮੂੰਹ ਤੋਂ ਬਾਹਾਂ ਪਰੇ ਕਰਦਾ ਤਾਂ ਹੀਰ ਰਾਂਝੇ ਨੂੰ ਅਤੇ ਰਾਂਝਾ ਹੀਰ ਨੂੰ ਤੱਕਦੇ ਹੀ ਰਹਿ ਜਾਂਦੇ ਹਨ। ਹੀਰ ਅਤੇ ਰਾਂਝੇ ਨੂੰ ਪਹਿਲੀ ਨਜ਼ਰ ਵਿੱਚ ਹੀ ਪਿਆਰ ਹੋ ਜਾਂਦਾ। ਹੀਰ ਆਪਣੀ ਸਹੇਲੀਆਂ ਨਾਲ ਬੇੜੀ 'ਚ ਬੈਠ ਰਾਂਝੇ ਨਾਲ ਗੱਲਾਂ ਕਰਦੀ ਹੈ ਅਤੇ ਤਦ ਉਸ ਨੂੰ ਰਾਂਝੇ ਦੇ ਘਰ-ਬਾਰ ਛੱਡ ਕੇ ਆਉਣ ਦੀ ਗੱਲ ਦਾ ਪਤਾ ਲੱਗਦਾ ਹੈ। ਇਸ ਤਰ੍ਹਾਂ ਹੀਰ ਰਾਂਝੇ ਨੂੰ ਆਪਣੇ ਘਰ ਰੱਖਣ ਦਾ ਮਨ ਬਣਾ ਲੈਂਦੀ ਹੈ। ਹੀਰ ਆਪਣੇ ਪਿਤਾ ਚੂਚਕ ਨੂੰ ਆਖਦੀ ਹੈ ਕਿ ਆਪਣੇ ਘਰ ਡੰਗਰ ਪਸ਼ੂ ਬਹੁਤ ਨੇ, ਕਿਉਂ ਨਾ ਆਪਾਂ ਇਸ ਮਿਹਨਤੀ ਮੁੰਡੇ ਨੂੰ ਮੱਝਾਂ ਚਾਰਨ ਲਈ ਰੱਖ ਲਈਏ। ਚੂਚਕ ਪਹਿਲਾਂ ਤਾਂ ਇਸ ਗੱਲ ਤੇ ਰਾਜ਼ੀ ਨਹੀਂ ਹੁੰਦਾ, ਪਰ ਹੀਰ ਦੇ ਕਈ ਵਾਰ ਕਹਿਣ ਤੇ ਮੰਨ ਜਾਂਦਾ ਹੈ। ਹੁਣ ਰਾਂਝਾ ਮੱਝਾਂ ਚਾਰਦਾ ਤੇ ਮੱਝਾਂ ਚਾਰਨ ਗਿਆ ਸੁਰੀਲੀ ਵੰਝਲੀ ਵੀ ਵਜਾਉਂਦਾ। ਰਾਂਝੇ ਦੀ ਵੰਝਲੀ ਸੁਣ ਡੰਗਰ ਪਸ਼ੂ ਚਰਨ ਤੋਂ ਬਾਅਦ ਉਸ ਦੇ ਕੋਲ ਆ ਬੈਠਦੇ। ਉੱਧਰ ਹੀਰ ਘਰ ਤੋਂ ਚੂਰੀ ਕੁੱਟ ਕੇ ਆਪਣੀਆਂ ਸਹੇਲੀਆਂ ਦੇ ਨਾਲ ਰਾਂਝੇ ਕੋਲ ਮਿਲਣ ਆ ਜਾਂਦੀ। ਇਸ ਤਰ੍ਹਾਂ ਲਗਾਤਾਰ 12 ਸਾਲ ਚੱਲਦਾ ਰਿਹਾ ਅਤੇ ਇਹਨਾਂ 12 ਸਾਲਾਂ ਦੇ ਵਿੱਚ ਹੀਰ ਤੇ ਰਾਂਝੇ ਦਾ ਪਿਆਰ ਹੋਰ ਵੀ ਦਿਨੋਂ ਦਿਨ ਗੂੜ੍ਹਾ ਹੋ ਗਿਆ।
ਵੇ ਮੈਂ 12 ਸਾਲ ਮਾਪਿਆਂ ਨੂੰ ਚਾਰਦੀ ਰਹੀ।
ਅਖੀਰ ਹੀਰ ਤੇ ਰਾਂਝੇ ਦੇ ਪਿਆਰ ਦੀ ਖਬਰ ਉਸਦੇ ਚਾਚੇ ਕੈਦੋ ਨੂੰ ਲੱਗ ਗਈ। ਕੈਦੋ ਨੂੰ ਪਿਆਰ ਤੋਂ ਨਫ਼ਰਤ ਹੋਣ ਕਰਕੇ ਉਹ ਹੀਰ ਤੇ ਰਾਂਝੇ ਦੇ ਪਿਆਰ ਦੀ ਭੰਡੀ ਪੂਰੇ ਇਲਾਕੇ ਵਿੱਚ ਕਰ ਦਿੰਦਾ ਹੈ, ਜਿਸ ਦੀ ਵਜ੍ਹਾ ਕਰਕੇ ਹੀਰ ਦੇ ਮਾਤਾ-ਪਿਤਾ ਚੂਚਕ ਅਤੇ ਮਲਕੀ ਦੀ ਪੂਰੇ ਕਬੀਲੇ ਵਿੱਚ ਕਾਫੀ ਬਦਨਾਮੀ ਹੁੰਦੀ ਹੈ। ਗੁੱਸੇ ਵਿੱਚ ਚੂਚਕ ਰਾਂਝੇ ਨੂੰ ਆਪਣੇ ਘਰੋਂ ਬਾਹਰ ਕੱਢ ਦਿੰਦਾ ਹੈ ਅਤੇ ਮੱਝਾਂ ਚਰਾਉਣ ਦੇ ਲਈ ਕਿਸੇ ਹੋਰ ਨੂੰ ਰੱਖ ਲੈਂਦਾ ਹੈ। ਹੁਣ ਮੱਝਾਂ ਨੂੰ ਲਗਾਤਾਰ 12 ਸਾਲ ਰਾਂਝੇ ਦੀ ਵੰਝਲੀ ਦੀ ਆਦਤ ਪੈਣ ਕਰਕੇ ਉਹ ਰਾਂਝੇ ਤੋਂ ਬਿਨਾਂ ਚਰਦੀਆਂ ਹੀ ਨਹੀਂ, ਜਿਸ ਦੀ ਵਜ੍ਹਾ ਕਰਕੇ ਰਾਂਝੇ ਨੂੰ ਮੁੜ ਮੱਝਾਂ ਚਰਾਉਣ ਦੇ ਲਈ ਰੱਖਿਆ ਜਾਂਦਾ। ਪਰ ਇਸ ਵਾਰ ਉਸ ਨੂੰ ਘਰ ਵਿੱਚ ਰੱਖਣ ਦੀ ਥਾਂ ਉਸ ਨੂੰ ਇੱਕ ਨਾਇਣ ਦੇ ਘਰ ਵਿੱਚ ਰੱਖਿਆ ਜਾਂਦਾ। ਨਾਇਣ ਦੇ ਘਰ ਵਿੱਚ ਵੀ ਰਹਿੰਦਿਆਂ ਫਿਰ ਤੋਂ ਹੀਰ ਤੇ ਰਾਂਝਾ ਫਿਰ ਉਸੇ ਚਾਲ ਉੱਪਰ ਚੱਲ ਪੈਂਦੇ ਹਨ। ਇਹ ਸਭ ਦੇਖ ਹੀਰ ਦੇ ਘਰ ਦੇ ਉਸਦੇ ਵਿਆਹ ਦੀ ਵਿਉਂਤਬੰਦੀ ਕਰਨ ਲੱਗ ਜਾਂਦੇ ਹਨ। ਹੀਰ ਦੇ ਘਰ ਦੇ ਉਸਦਾ ਵਿਆਹ ਰੰਗਪੁਰ ਦੇ ਸੈਦੇ ਖੈੜੇ ਨਾਲ ਤੈਅ ਕਰ ਦਿੰਦੇ ਹਨ।